ਖੜਿਆ ਅਰਜਨ ਝੋਟਾ, ਸਵਰਾਜ ਸਵਰਾਜ ਸੋਨਾਲੀਕਾ ਜੇਸੀਬੀ ਚੱਕ ਰਹੇ ਟਿੱਬੇ ਬਈ। ਆਹ ਦੇਖੋ ਬਈ ਕਿੰਨਾ ਰਿਸਕ ਲੈਣਾ ਪੈਂਦਾ। ਉਹਦੇ ਟਰਾਂਸਫਾਰਮਰ ਸਾਹਮਣੇ। ਇਹ ਆਪਦੇ ਹੱਥ ਵਾਲਾ ਕੰਮ ਆ ਬਈ। ਆ ਦਿਖਾ, ਇਹ ਆ ਐ ਐ ਭਰਦੀ ਆ, ਐ ਘੁੰਮਦੀ ਆ। ਆਪਣੇ ਬਾਂਹ ਵਾਲਾ ਕੰਮ ਆ ਇਹ। ਐ ਆਪਣੇ ਬਾਂਹ ਮੰਨ ਕੇ ਚੱਲੋ ਵੀ ਜਿਹਨੇ ਬਾਂਹ ਐ ਕਰ ਲਈ, ਉਹ ਮਸ਼ੀਨ ਚਲਾ ਲਈ। ਆ ਸੋਨ ਹੋਰੀ ਬੰਦੇ ਬਹੁਤ ਵਧੀਆ ਨੇ ਬਾਈ, ਜਿਨ੍ਹਾਂ ਨਾਲ ਕੰਮ ਕਰਦੇ ਆ। ਟਰੈਕਟਰ ਭਾਵੇਂ ਆਪ ਦਾ ਹੀ ਆ। ਆ ਬਾਂਹ ਵਾਲਾ ਕੰਮ ਆ, ਦੇਖ ਬਾਈ, ਕੂਹਣੀ ਆ ਇਹ, ਕੂਹਣੀ ਸਮਝੋ। ਦੇਖ ਐ ਐ ਬਾਂਹ ਵਾਲਾ ਹੀ ਕੰਮ ਆ।